ਹੈਲੋ, ਹਾਂਜੀ ਭਾਜੀ, ਅਸੀਂ ਲੁੱਟ ਹੋ ਗਏ ਭਾਜੀ, ਬਰਬਾਦ ਹੋ ਗਏ।
ਕਿਸੇ ਬੰਨੇ ਜੋਗਾ ਨਹੀਂ ਰਿਹਾ।
ਭਾਜੀ ਆ ਜਾਓ, ਇੱਥੇ ਹੀ ਆ। ਹਾਂ, ਆਹੀ ਆ, ਨੇੜੇ ਹੀ ਆ।
ਉੱਧਰ।
ਹਾਂਜੀ ਹਾਂਜੀ, ਆ ਜਾਓ, ਥੋੜਾ ਹੀ ਟਾਈਮ ਲੱਗਣਾ ਆ ਜਿੱਦਾਂ।
ਅੱਛਾ ਜੀ, ਅੱਛਾ ਜੀ।
ਹਾਂਜੀ
ਚੱਲ ਪੂਜਾ, ਹੁਣ ਸਾਰੀ ਕਾਗਜ਼ੀ ਕਾਰਵਾਈ ਹੋ ਗਈ ਆ, ਮੈਂ ਸਾਈਨ ਕਰ ਦਿੱਤੇ, ਸਾਰਾ ਕੁਝ ਹੋ ਗਿਆ ਹਨਾ।
ਹਾਂਜੀ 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 ਹਾਂਜੀ, ਬਸ ਹੁਣ ਕੱਲ ਜਾਂ ਪਰਸੋਂ ਪੇਮੈਂਟ ਪੈ ਜਾਣੀ ਹੈ ਜਿੱਦਾਂ।
ਤੇ ਕਿੱਧਰ ਕਹਿੰਦੇ ਸੀ ਦੋ ਤਿੰਨ ਦਿਨ? ਅੱਛਾ
ਹਾਂਜੀ ਹਾਂਜੀ, ਕਹਿੰਦੇ ਸੀਗੇ ਵੀ ਇੱਕ ਦੋ ਦਿਨ ਹੀ ਲੱਗਣੇ ਆ।
ਠੀਕ ਆ,
ਹੁਣ ਸਾਡੇ ਅੱਜ ਕਾਰਵਾਈ ਸਾਰੀ ਹੋ ਗਈ ਆ, ਪੇਪਰ ਸਾਈਨ ਸੁਨ ਹੋ ਗਏ ਤੇ ਬਸ ਉਹਨਾਂ ਨੇ ਪਰਸ ਕੱਲ ਸ਼ਾਮ ਤੱਕ ਪੇਮੈਂਟ ਪੈ ਜਾਣੀ ਹੈ।
ਠੀਕ ਠੀਕ ਆ। ਜੇ ਕੱਲ ਸ਼ਾਮ ਤੱਕ ਆ ਗਏ, ਮੈਂ ਪਰਸੋਂ ਸਵੇਰੇ ਕਢਾ ਕੇ ਨਾਲੇ ਮੈਂ ਤੇਰੇ ਕੋਲ ਨੂੰ ਆ ਜਾਊਂਗਾ।
ਹਾਂਜੀ, ਠੀਕ ਆ ਠੀਕ ਆ, ਮੈਸੇਜ ਵੀ ਤੁਹਾਨੂੰ ਹੀ ਆਣਾ ਆ।
ਆਪਾਂ ਫਿਰ ਤੂੰ ਨਾਲੇ ਦੇ ਆਵੀਂ ਉਹਨਾਂ ਨੂੰ। ਆਹੋ, ਮੇਰੇ ਕੋਲ ਤੇ ਆਉਣੇ ਆ।
ਹਾਂਜੀ ਹਾਂਜੀ ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਹਾਂ, ਨਹੀਂ ਨਹੀਂ ਲੈ, ਇਹ ਕਿਹੜੀ ਗੱਲ ਆ ਪੁੱਤ, ਕੋਈ ਗੱਲ ਨਹੀਂ ਹਨਾ।
ਚਲੋ ਠੀਕ ਆ ਭਾਜੀ, ਫਿਰ ਧਿਆਨ ਨਾਲ ਤੁਸੀਂ ਚੱਲ ਜਾਓ।
ਆਹੋ ਚੱਲ ਠੀਕ ਆ ਫਿਰ ਮੈਂ ਵੀ। ਹਾਂ ਚੱਲ ਠੀਕ ਠੀਕ ਆ ਫਿਰ, ਚੱਲ ਠੀਕ ਆ ਪੂਜਾ।
ਹਾਂਜੀ, ਫਿਰ ਮੈਂ ਵੀ ਜਾਵਾਂ ਹਨਾ ਘਰ ਨੂੰ। ਠੀਕ ਠੀਕ ਆ ਭਾਜੀ, ਠੀਕ ਆ, ਓਕੇ।
ਪ੍ਰੀਤ, ਪਿਓ ਤੇਰਾ ਤੈਨੂੰ ਕੁਛ ਦੱਸ ਕੇ ਗਿਆ?
ਹਾਂਜੀ। ਨਹੀਂ,
ਮੈਂ ਕਿਹਾ ਦੇਖ ਲੈ, ਚੁੱਪ ਕਰਕੇ ਖਿਸਕ ਗਏ ਆ। ਮੈਂ ਤਾਂ ਬੈਂਕ ਦੀ ਕਾਪੀ ਲੈ ਕੇ ਜਾਂਦੇ ਦੇਖੇ ਆ, ਪਤਾ ਨਹੀਂ ਕਿੱਥੇ ਨੂੰ ਗਏ ਆ।
ਪੈਸੇ ਕਢਾਉਣ ਗਏ ਹੋਣੇ ਆ ਉਹ। ਕੱਲ ਭੂਆ ਲੈ ਨਹੀਂ ਗਏ ਫਿਰ ਪੈਸੇ, ਤਾਂ ਕਰਕੇ ਹੁਣੇ ਨਹੀਂ ਉਹ ਲੈਣ ਗਏ ਹੋਣੇ ਆ।
ਵੀ ਬੰਦੇ ਨੂੰ ਦੱਸਣਾ ਤਾਂ ਚਾਹੀਦਾ ਆ, ਮੈਨੂੰ ਤਾਂ ਪ- ਹੋਰ ਹੀ ਵਹਿਮ ਪਏ ਆ।
ਕੀ ਹੋ ਗਿਆ?
ਦੱਸ ਕੇ ਨਹੀਂ ਜਾਂਦੇ, ਪਤਾ ਨਹੀਂ ਕੀ ਕਰੀ ਜਾਂਦੇ। ਉਹ ਤੈਨੂੰ ਪਤਾ ਦੇਖਿਆ ਸੀ ਤੂੰ ਉਦਣ ਜਦ ਤੇਰੀ ਭੂਈ ਗਈ, ਤੂੰ ਤਾਂ ਸੱਚ ਅੰਦਰ ਸੀਗੀ।
ਹਾਂ,
ਉਹਨੂੰ ਐ ਤੁਰੇ ਜਾਂਦੇ ਜਾਂਦੇ ਨਾਲ ਹੀ ਸਕੂਟਰ ਤੇ ਹੌਲੀ ਹੌਲੀ ਪਤਾ ਨਹੀਂ ਕੀ ਉਹਦੇ ਕੰਨ ਦੇ ਵਿੱਚ ਉਹ ਕੀ ਕਹਿੰਦੀ ਫੁਸਰ ਫੁਸਰ ਕਰਦੇ। ਜਦੋਂ ਮੈਂ ਪੁੱਛਿਆ ਕੀ ਕਹਿੰਦੀ ਸੀ ਪੂਜਾ, ਉਹ ਨਹੀਂ ਨਹੀਂ ਉਹ ਕਹਿੰਦੀ ਸੀ ਆ ਜਿਓ, ਪਤਾ ਨਹੀਂ ਕਾਹਦੇ।
ਉਹ ਤਾਂ ਤੁਹਾਡੇ ਕੋਲ ਖੜ ਕੇ ਵੀ ਤਾਂ ਕਹਿ ਹੀ ਹੋ ਜਾਣੀ ਸੀ ਉਹ ਗੱਲ।
ਆਹੋ, ਉਹ ਗਾਹਾਂ ਜਾ ਕੇ ਮਗਰ ਹੀ ਨੱਠੇ ਹੋਆ ਸਕੂਟਰੀ ਤੇ, ਪਤਾ ਨਹੀਂ ਕੀ ਕਹਿ ਕੇ ਗਈ ਆ ਉਹ। ਜਦੋਂ ਮੈਂ ਪੁੱਛਿਆ ਏਦਾਂ ਕਹਿੰਦੇ, ਕਹਿੰਦੀ ਸੀ ਆ ਜਿਓ। ਕੀ ਪਤਾ ਹੁਣ,
ਆ ਜਿਓ ਤੇ ਤਾਂ ਹੀ ਗਏ ਹੋਣੇ ਆ।
ਕੀ ਪਤਾ ਕਿੱਥੇ ਨੂੰ ਗਏ ਆ ਹੁਣ। ਸਾਨੂੰ
ਨਹੀਂ, ਹਲੇ ਸਾਢੇ ਨੌ ਹੋਏ ਆ, ਇੰਨੀ ਛੇਤੀ ਸਵੇਰੇ ਨਿਕਲ ਗਏ।
ਦੱਸਿਆ ਦੱਸਿਆ ਥੋੜੀ ਆ।
ਹਾਂ,
ਹੋਰ
ਚਲੋ ਆਇਆ ਤਾਂ ਪੁੱਛ ਲਿਓ ਕੀ ਗੱਲ ਆ।
ਚੱਲ ਸਾਨੂੰ ਦੱਸਣਾ ਜੇ ਅਸੀਂ ਪੁੱਛਾਂਗੇ ਵੀ ਸਾਨੂੰ ਅੱਗੇ ਕਦ ਸੱਚ ਦੱਸਦੇ, ਅੱਜ ਤੱਕ ਕਦ ਸੱਚ ਦੱਸਿਆ? ਸਾਡੇ ਤਾਂ ਗੱਲ ਕਰਨੀ ਵੀ ਚੰਗੀ ਨਹੀਂ ਸਮਝਦੇ। ਪਤਾ ਕੀ ਕਹਿੰਦੇ, ਮੈਂ ਪੁੱਛਿਆ ਬਾਹਰ ਜਾ ਕੇ, ਮੈਂ ਕਿਹਾ ਉਹ ਕਾਲੇ ਲਿਫਾਫੇ 'ਚ ਕੀ ਸੀਗਾ ਭਲਾ? ਕਹਿੰਦੇ ਉਹ ਪੰਜਾਹ ਹਜ਼ਾਰ ਰੁਪਈਆ ਸੀ, ਉਹ ਮੈਂ ਦਿੱਤਾ ਪੂਜਾ ਨੂੰ, ਅਹ ਦੁ- ਸ਼ਿੰਦੇ ਨੇ ਦੁਬਈ ਤੋਂ ਅਮਰੀਕਾ ਨੂੰ ਨਿਕਲਣਾ ਆ ਤੇ ਪੈਸੇ ਇਕੱਠੇ ਕਰਦੀ ਫਿਰਦੀ ਆ ਵੀ ਕੋਈ ਏਜੰਟ ਹੋਣਾ ਆ ਕੋਈ, ਉਹ ਕਹਿੰਦਾ ਵੀ ਕੰਮ ਬਣਾ ਦਿੰਦਾ ਆ। ਉਹ ਤਾਂ ਆਈ ਓ ਸੀਗੀ, ਪੰਜਾਹ ਹਜ਼ਾਰ ਰੁਪਈਆ ਲੈਣ ਆਈ ਓ ਸੀ।
ਮੈਂ ਮੈਨੂੰ ਤਾਂ ਲੱਗਦਾ ਉਹ ਵੀ ਨੀ ਸਾਨੂੰ ਦੱਸਣਾ ਸੀ ਕਿ ਪੰਜਾਹ ਹਜ਼ਾਰ ਲੈ ਕੇ ਗਈ ਆ ਭੂਆ।
ਉਹ ਮੈਂ ਪੁੱਛ ਲਿਆ,
ਪੁੱਛ ਲਿਆ ਕਰਕੇ ਅਸੀਂ ਲਿਫਾਫਾ ਪਿਆ ਦੇਖ ਲਿਆ, ਉਹ ਉਹਨਾਂ ਤੋਂ ਗਲਤੀ ਨੇ ਮੈਨੂੰ ਲੱਗਦਾ ਪਿਆ ਰਹਿ ਗਿਆ, ਤਾਂ ਹੀ ਜਦੋਂ ਅਸੀਂ ਰਸੋਈ 'ਚ ਵੜ ਕੇ ਦੇਖਦੇ ਨਹੀਂ ਸੀ, ਫਟਾਫਟ ਚੁਕਾ ਕੇ ਬਾਹਰ ਪਵਾਤਾ ਪਰਸ।
ਮੈਂ ਤਾਂ ਕਿਹਾ, ਉਹ ਕਹਿੰਦੇ ਹੁਣ ਚੱਲ ਗਈਆਂ ਉਧਰ ਨੂੰ, ਪਾ ਲਾ ਤੂੰ ਫਟਾਫਟ ਪਰਸ ਦੇ ਵਿੱਚ।
ਆਹੋ
ਤੇ ਮੈਂ ਤਾਂ ਕਹਿਤਾ, ਮੈਂ ਕਿਹਾ ਚੱਲ ਮੇਰੇ ਭਰਾ ਲਈ ਨਹੀਂ ਸੀ ਉਹਨੇ ਮੰਗੇ ਸੀ, ਉਹਨੂੰ ਤਾਂ ਪੰਜਾਹ ਹਜ਼ਾਰ ਵੀ ਦੇ ਦਿੱਤਾ ਕੱਢ ਕੇ, ਮਿੰਟ ਨਹੀਂ ਲਾਇਆ।
ਆਹੋ, ਮਾਮੂ ਨੇ ਮਾਮੂ ਨੇ ਮੰਗੇ ਸੀ, ਦੇ ਦਿੰਦੇ ਤਾਂ ਵਿਚਾਰਾ ਚੱਲ ਮੋਟਰਸਾਈਕਲ ਲੈ।
ਆਪਣੀ ਆ ਨਾ। ਨਹੀਂ ਦੇਖ, ਸਕੂਟਰੀ ਤੇ ਉੱਥੇ ਫੁਸਰ ਫੁਸਰ ਕਰਨ ਲੱਗੀ ਉਹ। ਮੈਂ ਤਾਂ ਇਹ ਜੇ ਚੱਲ ਕਹਿੰਦੀ ਸੀ, ਕਹਿੰਦੇ ਕਹਿੰਦੀ ਆ ਜਿਓ, ਉਹ ਗੱਲ ਮੈਨੂੰ ਵੀ ਤਾਂ ਕਹਿ ਸਕਦੀ ਸੀ ਵੀ ਭਾਬੀ ਭਾਜੀ ਤੁਸੀਂ ਦੋਨੋਂ ਜਾਣੇ ਆ ਜਿਓ।
ਆਹੋ।
ਉਹ ਭਰਾ ਨੂੰ ਜਾਣੀ ਕਿ ਗਾਹਾਂ ਜਾ ਕੇ ਗੱਲ ਕਹਿਣੀ ਸੀਗੀ। ਦੇਖ ਤੁਸੀਂ ਬੇਵਕੂਫ ਉੱਦੇ ਬਣਾਈ ਜਾਂਦੇ ਆ, ਹਰ ਕੋਈ ਬੰਦਾ ਇੰਨਾ ਬੇਵਕੂਫ ਥੋੜੀ ਹੁੰਦਾ ਹੈ ਜਿਹਨੂੰ ਪਤਾ ਹੀ ਨਾ ਹੋਵੇ।
ਚਲੋ ਕੀ ਕਰਨਾ ਹੁਣ ਫਿਰ।
ਕਰੀ ਜਾਣ ਜੋ ਕਰਦੇ ਆ, ਸਾਨੂੰ ਕੀ ਆ।
ਚੱਲ ਪੂਜਾ, ਅੱਜ ਗੇਮ ਘੁਮਾਉਣ ਦਾ ਟਾਈਮ ਆ ਗਿਆ। ਕਰ ਭਾਜੀ ਨੂੰ ਕਾਲ ਤੇ ਬਣਾ ਬੇਵਕੂਫ।
ਪੂਜਾ ਦਾ ਫੋਨ ਆਇਆ। ਹੈਲੋ, ਹਾਂ ਪੂਜਾ।
ਹੈਲੋ, ਹਾਂਜੀ ਭਾਜੀ, ਅਸੀਂ ਲੁੱਟ ਹੋ ਗਏ ਭਾਜੀ, ਬਰਬਾਦ ਹੋ ਗਏ।
ਪੂਜਾ, ਰੋਈ ਕਾਹਤੇ ਜਾਨੀ ਹੈ? ਤੂੰ ਦੱਸ ਤਾਂ ਸਹੀ ਕੀ ਹੋਇਆ? ਪੂਜਾ, ਸਭ ਕੁਝ ਠੀਕ ਵਾ? ਉਹ ਦੱਸ ਤਾਂ ਸਹੀ।
ਭਾਜੀ, ਪੱਚੀ ਲੱਖ ਰੁਪਇਆ ਲੈ ਗਿਆ ਏਜੰਟ, ਭੱਜ ਗਿਆ। ਅਸੀਂ ਬਰਬਾਦ ਹੋ ਗਏ ਭਾਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਭਾਜੀ।
ਇਹ ਪੂਜਾ, ਹੁਣ ਤਾਂ ਤੂੰ ਰੋਈ ਜਾਨੀ, ਉਦੋਂ ਤਾਂ ਤੂੰ ਕਹਿੰਦੀ ਸੀਗੀ ਪੂਜਾ ਸਾਡਾ ਗਵਾਂਢੀ ਆ, ਸਾਡਾ ਆਪਣਾ ਨਾਲ ਦਾ ਜਾਣ ਪਹਿਚਾਣ ਵਾਲਾ ਆ, ਕੁਛ ਨਹੀਂ ਹੁੰਦਾ ਭਾਜੀ, ਡਰ ਕੋਈ ਨਹੀਂ ਹੈਗਾ। ਹੁਣ ਤਾਂ ਤੂੰ ਮੈਨੂੰ ਰੋ ਰੋ ਕੇ ਲੱਗ ਪਈ ਦੱਸਣ ਵੀ ਪੱਚੀ ਲੱਖ ਲੈ ਕੇ ਨੱਠ ਗਿਆ। ਉਦੋਂ ਦੀ ਤੂੰ ਸੁੱਤੀ ਪਈ ਆ, ਉਦੋਂ ਤੂੰ ਬਿਨਾਂ ਪੱਚੀ ਲੱਖ ਬਿਨਾਂ ਜਾਣ ਪਹਿਚਾਣ ਤੋਂ ਦੇਤਾ। ਉਹ ਮੈਂ ਕਿਸੇ ਬੰਨੇ ਜੋਗਾ ਨਹੀਂ ਰਿਹਾ ਪੂਜਾ, ਮੈਂ ਤਾਂ ਨਾ ਉਹਨਾਂ ਨੂੰ ਮੂੰਹ ਦਿਖਾਉਣ ਜੋਗਾ ਰਹਿਣਾ ਹੁਣ, ਜਦੋਂ ਉਹਨਾਂ ਨੂੰ ਪਤਾ ਲੱਗਣਾ ਵੀ ਇਹਦਾ ਤਾਂ ਘਰ ਵੀ ਗਿਰਵੀ ਹੋ ਗਿਆ, ਮੇਰਾ ਤਾਂ ਹੁਣ ਬੈਂਕ ਨੇ ਸਾਂਭ ਲੈਣਾ। ਮੈਂ ਕੀ ਕਰਾਂ? ਮੈਂ ਕਿਸੇ ਬੰਨੇ ਜੋਗਾ ਨਹੀਂ ਰਿਹਾ, ਤੂੰ ਲੁੱਟ ਲਿਆ ਮੈਨੂੰ।
ਮੇਰੀ ਗੱਲ ਸੁਣ ਭਾਜੀ, ਤੈਨੂੰ ਆਪਣੇ ਦਸ ਲੱਖ ਦੀ ਪੈ ਗਈ ਆ, ਤੈਨੂੰ ਇਹ ਨਹੀਂ ਹੈਗਾ ਪੰਜ ਲੱਖ ਮੇਰਾ ਵੀ ਆ, ਦਸ ਲੱਖ Sunita ਦਾ ਵੀ ਆ। ਭਾਜੀ, ਤੂੰ ਆਪਣੇ ਪੈਸਿਆਂ ਨੂੰ ਰੋਈ ਜਾਂਦਾ ਹੈ ਜਾਂ ਆਪਣੇ ਮਕਾਨ ਨੂੰ ਰੋਈ ਜਾਂਦਾ ਆ? ਅਗਲਾ ਪੱਚੀ ਲੱਖ ਇਕੱਠਾ ਲੈ ਕੇ ਭੱਜਿਆ, ਹੱਦ ਹੋਈ ਪਈ ਆ। ਤੈਨੂੰ ਆਪਣੇ ਪੈਸਿਆਂ ਦੀ ਪਈ ਆ, ਤੈਨੂੰ ਸਾਡਾ ਫਿਕਰ ਨਹੀਂ ਹੈਗਾ। ਆਹ।
ਪੂਜਾ, ਇਹ ਤਾਂ ਬਹੁਤ ਮਾੜਾ ਹੋਇਆ, ਅਸੀਂ ਤਾਂ ਸਾਰੇ ਲੁੱਟੇ ਗਏ ਪੂਜਾ। ਮੈਂ ਤਾਂ ਘਰ 'ਚ ਮੂੰਹ ਦੇਣ ਜੋਗਾ ਨਹੀਂ ਪੂਜਾ ਰਿਹਾ। ਉਹ ਜਦੋਂ ਇਹਨਾਂ ਨੂੰ ਪਤਾ ਲੱਗਣਾ ਤੂੰ ਘਰ ਰਜਿਸਟਰੀ ਰੱਖ ਕੇ ਲੋਨ ਲੈ ਕੇ ਦਿੱਤਾ, ਉਹ ਇਹਨਾਂ ਨੇ ਤਾਂ ਮੈਨੂੰ ਘਰੋਂ ਕੱਢ ਦੇਣਾ ਪੂਜਾ। ਮੈਂ ਕਿਸ਼ਤਾਂ ਕਿੱਥੋਂ ਦਊਗਾ ਪੂਜਾ? ਮੈਂ ਹੁਣ ਕੀ ਕਰਾਂ ਪੂਜਾ? ਮੈਂ ਤਾਂ ਲੁੱਟਿਆ ਗਿਆ।
ਨਹੀਂ ਭਾਜੀ, ਬਿਪਤਾ ਮੇਰੇ ਘਰੇ ਇੰਨੀ ਪੈ ਗਈ, ਹੁਣ ਤੂੰ ਕਹਿੰਦਾ ਕਿਸ਼ਤਾਂ ਕੌਣ ਦਊਗਾ? ਇਹ ਹੁਣ ਤੂੰ ਦੇਖੀ, ਕਿਸ਼ਤਾਂ ਤੂੰ ਦੇਣੀਆਂ ਆ ਕਿ ਬੈਂਕ ਵਾਲੇ ਨੂੰ ਘਰ ਦੇਣਾ ਆ? ਮੈਨੂੰ ਮੈਨੂੰ ਨਾ ਤੰਗ ਕਰੀ ਭਾਜੀ, ਮੈਂ ਤਾਂ ਅੱਗੇ ਬਹੁਤ ਦੁਖੀ ਹੋ ਗਈ।
ਮੈਂ ਤਾਂ ਬਹੁਤ ਪਰੇਸ਼ਾਨ ਹੋ ਗਈ ਭਾਜੀ। ਹੁਣ ਮੈਨੂੰ ਜੇ ਤੂੰ ਤੰਗ ਕੀਤਾ ਨਾ, ਮੈਂ ਫਾਹਾ ਲੈ ਲੈਣਾ ਆ, ਮੈਂ ਮਰ ਜਾਣਾ ਕੁਝ ਖਾ ਕੇ ਭਾਜੀ। ਮੈਨੂੰ ਫੋਨ ਨਾ ਕਰਕੇ ਤੰਗ ਕਰੀ ਭਾਜੀ, ਜਿੱਦਾਂ ਮਰਜ਼ੀ ਕਰੀ ਹੁਣ ਤੂੰ।
ਰੋ ਰੋ ਕੇ ਕਹਿਣ ਲੱਗੀ ਓ ਮੈਂ ਮਰ ਜਾਣਾ, ਮੈਂ ਫਾਹਾ ਲੈ ਲੈਣਾ। ਤੂੰ ਕਾਹਦੇ ਫਾਹਾ ਲੈਣਾ? ਫਾਹਾ ਤਾਂ ਹੁਣ ਮੈਂ ਲਊਂਗਾ, ਜਿਹਦਾ ਘਰ ਵੀ ਬੈਂਕ ਵਾਲੇ ਨੇ ਸਾਂਭ ਲੈਣਾ। ਤੂੰ ਤਾਂ ਮੈਨੂੰ ਛੱਤ ਜੋਗਾ ਵੀ ਨਹੀਂ ਛੱਡਿਆ, ਮੈਨੂੰ ਬੇਘਰ ਕਰ ਦਿੱਤਾ ਹੈ। ਮੈਂ ਤੇਰੇ ਤੇ ਵਿਸ਼ਵਾਸ ਕਰਕੇ ਰਜਿਸਟਰੀ ਦੇ ਦਿੱਤੀ, ਤੂੰ ਤਾਂ ਰੋ ਰੋ ਕੇ ਇੰਨੀ ਗੱਲ ਕਹਿਤੀ ਆ ਮੈਂ ਮਰ ਜਾਣਾ। ਤੂੰ ਨਾ ਮਰ, ਮੈਂ ਮਰੂੰਗਾ ਹੁਣ ਫਾਹਾ ਲੈ ਕੇ, ਜਿਹੜਾ ਘਰੋਂ ਬੇਘਰ ਹੋ ਗਿਆ। ਅੱਛਾ
ਭਾਜੀ, ਹੁਣ ਤੇਰੀ ਟੈਨਸ਼ਨ ਆ, ਤੂੰ ਬੈਂਕ ਦੇ ਲੋਨ ਵਾਪਸ ਕਰਨਾ ਆ ਜਾਂ ਉਹਨਾਂ ਨੂੰ ਘਰ ਦੇਣਾ ਆ, ਇਹ ਤੇਰੀ ਟੈਨਸ਼ਨ ਆ। ਮੈਨ- ਮੈਨੂੰ ਨਾ ਫੋਨ ਕਰੀ।
ਉਹ ਮੈਂ ਮਰ ਗਿਆ, ਮੈਂ ਤਾਂ ਲੁੱਟਿਆ ਗਿਆ। ਹੈਲੋ ਹੈਲੋ, ਹੁਣ ਕੁੱਤੀ ਨੇ ਫੋਨ ਕਰ ਦਿੱਤਾ। ਉਹ ਮੈਂ ਤਾਂ ਲੁੱਟਿਆ ਗਿਆ, ਉਹ ਮੈਂ ਲੁੱਟਿਆ ਗਿਆ, ਉਹ ਮੇਰਾ ਤਾਂ ਘਰ ਵੀ ਜਾਂਦਾ ਲੱਗਿਆ।
ਮੈਨੂੰ ਵੀ ਪੂਜਾ ਕਹਿੰਦੇ ਆ, ਲੱਗੀ ਸੀ ਮੇਰੇ ਨਾਲ ਪੰਗੇ ਲੈਣ, ਪਾਤੀ ਨਾ ਬਿਫਤਾਂ ਦੇ ਵਿੱਚ। ਹੁਣ ਲਾਊਗੀ ਕਿਸ਼ਤਾਂ, ਨਾਲੇ ਉਹਨੂੰ ਪਤਾ ਲੱਗੂਗਾ। ਆਈ ਆ ਵੱਡੀ ਮੇਰੇ ਨਾਲ ਪੰਗੇ ਲੈਣ। ਹੁਣ ਭਾਜੀ ਵੀ ਤੜਫਦਾ ਏਦਾਂ ਜਿੱਦਾਂ ਮਛਲੀ ਪਾਣੀ ਬਿਨਾਂ ਤੜਫਦੀ ਹੁੰਦੀ ਆ। ਲੱਗੇ ਸੀ ਮੇਰੇ ਨਾਲ, ਹੁਣ ਲਾਊਗੇ ਨਾਲੇ ਪਤਾ ਲੱਗੂਗਾ, ਚਾਹੇ ਘਰ ਵੇਚਣ ਚਾਹੇ ਪੈ ਕਿਸ਼ਤਾਂ ਲਾਣ। ਮੈਂ ਹੁਣ ਏਦਾਂ ਕਰਦੀ ਆ, Sunita ਨੂੰ ਖੁਸ਼ਖਬਰੀ ਸੁਣਾਵਾਂ। ਨਹੀਂ ਨਹੀਂ, Sunita ਨੂੰ ਖੁਸ਼ਖਬਰੀ ਫੋਨ ਤੇ ਨਹੀਂ, ਮੈਂ ਉਹਦੇ ਘਰੇ ਜਾ ਕੇ ਸੁਣਾਨੀ ਆ ਕਿ ਮੈਂ ਦਸ ਲੱਖ ਦੀ ਮਾਲਕਣ ਬਣ ਗਈ ਆ ਤੇ ਹੁਣ ਲਾਵਾਂਗੇ ਪਾਵਾਂਗੇ ਤੇ ਵਧੀਆ ਖਾਵਾਂਗੇ। ਸ਼ਿੰਦਾ ਡਬਈ 'ਚ ਟਰਾਲਾ ਚਲਾਉਂਦਾ, ਉਹਨੇ ਅਮਰੀਕਾ ਜਾ ਕੇ ਕੀ ਕਰਨਾ ਆ? ਜਦ ਉੱਧਰ ਸਾਨੂੰ ਇੰਨੇ ਪੈਸੇ ਬਣੀ ਜਾਂਦੇ ਆ ਤੇ ਇੱਧਰ ਮੈਂ ਕਮਾ ਲਿਆ ਦਸ ਲੱਖ ਰੁਪਈਆ ਇੱਕ ਦਿਨ ਦੇ ਵਿੱਚ, ਤੇ ਉਹਨੂੰ ਕੀ ਲੋੜ ਆ ਅਮਰੀਕਾ ਜਾਣ ਦੀ? ਸਾਡੇ ਵਰਗੀ ਮੌਜ ਤਾਂ ਕਿਸੇ ਨੂੰ ਹੋਣੀ ਨਹੀਂ। ਚੱਲ ਪੂਜਾ, ਫਿਰ ਤਿਆਰ ਹੋ, ਰੈਡੀ ਹੋ ਕੇ ਚੱਲਦੀ ਆ।
ਹੁਣ ਕੱਪੜੇ ਆਪਣੇ ਧੋ ਹੋ ਗਏ ਆ, ਮੈਂ ਕਿਹਾ ਖਿਆਲ ਰੱਖੀ, ਬੱਦਲ ਹੋਇਆ ਆ, ਲਾਹਣੇ ਪੈਣੇ। ਅੱਛਾ, ਮੀਂਹ ਮੂੰਹ ਨਾ ਆ ਜਾਵੇ। ਆ ਕੀ ਹੋਇਆ ਤੇਰੇ ਪੇ ਨੂੰ? ਇਹਨੇ ਕਾਹਤੋਂ ਰੌਲੀ ਪਾਈ ਹੋ ਇੰਨੀ? ਪਤਾ ਨਾ।
ਉਹ ਮੈਂ ਤਾਂ ਲੁੱਟਿਆ ਗਿਆ, ਉਹ ਮੈਂ ਤਾਂ ਲੁੱਟਿਆ ਗਿਆ ਓਏ, ਮੈਂ ਕਿਸੇ ਬੰਨੇ ਜੋਗਾ ਨਹੀਂ ਰਿਹਾ ਓਏ।
ਕੀ ਇਹਨੇ ਪਾਣੀ ਲਿਆ, ਆਹ ਦੇ ਗਲਾਸ ਪਿਆ, ਇਹ 'ਚ ਪਾਣੀ ਪਾ ਲਿਆ।
ਓਏ ਉਹ ਮੈਂ ਕਿਸੇ ਬੰਨੇ ਜੋਗਾ ਨਹੀਂ ਰਿਹਾ ਓਏ, ਮੈਂ ਤਾਂ ਘਰ ਵੀ ਗਿਆ ਓਏ, ਮੇਰਾ ਘਰ ਵੀ ਬੈਂਕ ਵਾਲਿਆਂ ਨੇ ਲੈ ਲੈਣਾ ਓਏ। ਮੈਂ ਗਿਆ ਲੁੱਟਿਆ, ਉਹ ਮੈਂ ਲੁੱਟਿਆ ਗਿਆ ਓਏ, ਉਹ ਲੋਕਾਂ ਦਾ ਲੁੱਟਿਆ ਗਿਆ ਓਏ।
ਉਹ ਹੋਇਆ ਕੀ, ਦੱਸੋ ਤਾਂ ਸਹੀ। ਲੈ ਦੱਸ ਕੀ ਕਰੀ ਜਾਂਦੇ ਆ?
ਓਏ ਓਏ ਹਾਏ ਉਹ ਲੋਕੋ, ਹਾਏ ਓ ਮੇਰੇ ਪੱਲੇ ਕੁਛ ਨਹੀਂ ਰਿਹਾ ਓਏ।
ਪਾਣੀ ਪੀਵੋ, ਪਾਣੀ ਪੀ ਉੱਠ ਕੇ। ਹਾਂ ਸੁਣੋ, ਪਾਣੀ ਪੀ, ਪਾਣੀ ਪੀਓ, ਪਾਣੀ ਲਵੋ, ਪਾਣੀ ਪੀ ਲਓ।
ਹਾਏ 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 ਰੱਬਾ, ਮੈਂ ਲੁੱਟਿਆ ਗਿਆ।
ਹਾਂ ਦੱਸੋ ਮੈਨੂੰ, ਗੱਲ ਦੱਸੋ ਕੀ ਆ, ਗੱਲ ਦੱਸੋ ਮੈਨੂੰ ਕੀ ਆ, ਕੀ ਹੋਇਆ, ਕੀ ਹੋਇਆ,
ਹਾਏ ਮੈਂ ਕਿਸੇ ਬੰਨੇ ਜੋਗਾ ਨਹੀਂ ਰਿਹਾ ਓਏ, ਮੇਰਾ ਬੈਂਕ ਵਾਲਿਆਂ ਨੇ ਘਰ ਲੈ ਲੈਣਾ ਓਏ ਲੋਕੋ।
ਉਹ ਕਿਹੜਾ ਕੀ ਕੀ ਹੋਇਆ ਮੈਨੂੰ?
ਹਾਏ ਉਹ ਮੇਰੇ ਤੋਂ ਪੂਜਾ ਨੇ ਦਸ ਲੱਖ ਰੁਪਈਆ ਲਿਆ ਸੀ, ਕਹਿੰਦੀ ਸ਼ਿੰਦੇ ਨੂੰ ਦੁਬਈ ਤੋਂ ਅਮਰੀਕਾ ਭੇਜਣਾ।
ਹਾਂ
ਮੇਰੇ ਤੋਂ ਤਾਂ ਪੰਜਾਹ ਉਹਨੇ ਨਗਦ ਲਿਆ ਸੀ, ਦਸ ਲੱਖ ਰੁਪਈਆ ਘਰ ਦੇ ਲੋਨ ਲੈ ਲਿਆ। ਉਹ ਕਹਿੰਦੀ ਮੈਂ ਕਿਸ਼ਤਾਂ ਦੇਈ ਜਾਊਂਗੀ, ਸ਼ਿੰਦੇ ਨੇ ਦੁਬਈ ਤੋਂ ਅਮਰੀਕਾ ਨੂੰ ਜਾਣਾ ਆ।
ਨਹੀਂ ਨਹੀਂ, ਇੱਕ ਤਾਂ ਪਹਿਲਾਂ ਮੇਰੀ ਗੱਲ ਸੁਣੋ ਨਾ, ਤੁਸੀਂ ਮੈਨੂੰ ਉਦੋਂ ਦਾ ਦੱਸਿਆ, ਤੁਸੀਂ ਕਹਿੰਦੇ ਸੀ ਪੰਜਾਹ ਦਿੱਤਾ, ਰਜਿਸਟਰੀ ਘਰ ਦੀ ਇੱਥੇ ਪਈ ਆ, ਤੁਸੀਂ ਕਦੋਂ ਦੇਤੀ?
ਓਏ ਹਾਂ ਹਾਏ, ਉਹ ਰਜਿਸਟਰੀ ਮੈਂ ਦੇਤੀ, ਚੋਰੀ ਦੇਤੀ ਉਹਨੂੰ ਮੈਂ ਰਜਿਸਟਰੀ ਤੁਹਾਡੇ ਤੋਂ, ਮੇਰੇ ਤੋਂ ਲੈ ਗਈ, ਕਹਿੰਦੀ ਭਾਬੀ ਨੂੰ ਨਾ ਦੱਸੀ। ਉਹ ਹੁਣ ਮੈਨੂੰ ਫੋਨ ਆਇਆ ਉਹਦਾ, ਕਹਿੰਦੀ ਜੱਟ ਪੱਚੀ ਲੱਖ ਲੈ ਕੇ ਨੱਠ ਗਿਆ, ਪੰਦਰਾਂ ਸਾਡਾ ਵੀ ਲੈ ਕੇ ਨੱਠ ਗਿਆ। ਮੇਰੇ ਤੋਂ ਤਾਂ ਪੰਜਾਹ ਉਹਨੇ ਨਗਦ ਲਿਆ ਸੀ, ਦਸ ਲੱਖ ਰੁਪਈਆ ਘਰ ਦੇ ਲੋਨ ਲੈ ਲਿਆ। ਉਹ ਕਹਿੰਦੀ ਮੈਂ ਕਿਸ਼ਤਾਂ ਦੇਈ ਜਾਊਂਗੀ, ਸ਼ਿੰਦੇ ਨੇ ਦੁਬਈ ਤੋਂ ਅਮਰੀਕਾ ਨੂੰ ਜਾਣਾ ਆ।
ਨਹੀਂ
ਓਏ ਹਾਂ ਹਾਏ,
ਨਹੀਂ, ਇੱਕ ਤਾਂ ਪਹਿਲਾਂ ਮੇਰੀ ਗੱਲ ਸੁਣੋ ਨਾ, ਤੁਸੀਂ ਮੈਨੂੰ ਉਦੋਂ ਦਾ ਦੱਸਿਆ, ਤੁਸੀਂ ਕਹਿੰਦੇ ਸੀ ਪੰਜਾਹ ਦਿੱਤਾ, ਰਜਿਸਟਰੀ ਘਰ ਦੀ ਇੱਥੇ ਪਈ ਆ, ਤੁਸੀਂ ਕਦੋਂ ਦੇਤੀ?
ਉਹ ਰਜਿਸਟਰੀ ਮੈਂ ਦੇਤੀ, ਚੋਰੀ ਦੇਤੀ ਉਹਨੂੰ ਮੈਂ ਰਜਿਸਟਰੀ ਤੁਹਾਡੇ ਤੋਂ, ਮੇਰੇ ਤੋਂ ਲੈ ਗਈ, ਕਹਿੰਦੀ ਭਾਬੀ ਨੂੰ ਨਾ ਦੱਸੀ। ਉਹ ਹੁਣ ਮੈਨੂੰ ਫੋਨ ਆਇਆ ਉਹਦਾ, ਕਹਿੰਦੀ ਜੱਟ ਪੱਚੀ ਲੱਖ ਲੈ ਕੇ ਨੱਠ ਗਿਆ, ਪੰਦਰਾਂ ਸਾਡਾ ਵੀ ਲੈ ਕੇ ਨੱਠ ਗਿਆ। ਉਹ ਮੇਰਾ ਤਾਂ ਹੁਣ ਘਰ ਵੀ ਜਾਂਦਾ ਲੱਗਦਾ।
ਉਹ ਮੈਂ ਤੁਹਾਨੂੰ ਕਾਹਤੇ ਕਹਿੰਦੀ ਸੀ, ਮੈਂ ਕਾਹਤੇ ਬਿਲਕਦੀ ਸੀ ਵੀ ਭੈਣਾਂ ਤੇ ਇੰਨਾ ਵਿਸ਼ਵਾਸ ਨਾ ਕਰੋ, ਏਦਾਂ ਦੇਖ ਲਾ, ਇਹ ਵਿਸ਼ਵਾਸ ਨਹੀਂ ਸੀ ਕਰਦੇ ਸਾਡੇ ਨਾਲ, ਕੁਝ ਕਰਦੀਆਂ ਰਹੀਆਂ ਪਹਿਲੇ ਦਿਨ ਤੋਂ।
ਹਾਏ, ਉਹ ਮੈਂ ਹੁਣ ਕੀ ਕਰੂੰਗਾ? ਉਹ ਮੈਂ ਤਾਂ ਓਏ ਹਾਏ, ਉਹ ਮੈਂ ਤਾਂ ਵਿਸ਼ਵਾਸ ਕਰ ਲਿਆ, ਮੈਂ ਕਿਹਾ ਚੱਲ ਹੋ ਉਹ ਭੈਣ ਦਾ ਘਰ ਵਾਲਾ ਨਿਕਲ ਜਾਊਗਾ ਚੰਗੇ ਦੇਸ਼ ਨੂੰ, ਮੈਨੂੰ ਕੀ ਪਤਾ ਮੈਨੂੰ ਐਡਾ ਵੱਡਾ ਧੋਖਾ ਹੋ ਜਾਣਾ।
ਉਹ ਫਿਰ ਹੁਣ ਤੁਸੀਂ ਏਦਾਂ ਕਾਹਨੂੰ ਕਰਦੇ, ਹੁਣ ਏਦਾਂ ਕਰਕੇ ਕੀ ਬਣ ਜਾਣਾ?
ਓਏ ਓਏ ਹੁਣ ਮੈਨੂੰ ਕਹਿੰਦੀ ਆ ਤੂੰ ਦੇਖ ਤੂੰ ਕਿਸ਼ਤਾਂ ਕਿੱਥੋਂ ਦੇਣੀ ਆ, ਜਾਂ ਘਰ ਬੈਂਕ ਵਾਲਿਆਂ ਨੂੰ ਦੇਣਾ, ਬੈਂਕ ਵਾਲੇ ਤਾਂ ਘਰ ਲੈ ਲੈਣਾ, ਮੈਂ ਕਿਸ਼ਤਾਂ ਕਿੱਥੋਂ ਦਊਂਗਾ? ਵੀਹ ਹਜ਼ਾਰ ਮਹੀਨੇ ਦੀ ਮੈਂ ਕਿਸ਼ਤ ਕਿੱਥੋਂ ਦਊਂਗਾ?
ਉਹ ਸੁਣੋ ਮੇਰੀ ਗੱਲ, ਚੁੱਪ ਕਰ ਜਾਓ, ਕਰੋ, ਕੁੜੀ ਦੀ ਐਫ ਡੀ ਤੜਾ ਲਓ, ਕੋਈ ਨੀ ਅਸੀਂ ਘਰ ਫ੍ਰੀ ਕਰ ਲਵਾਂਗੇ।
ਵਿਸ਼ਵਾਸਘਾਤ ਹੋ ਗਿਆ। ਓਏ ਮੈਂ ਕਿੱਦਾਂ ਕੁੜੀ ਦੇ ਪੈਸੇ ਲੈ ਲਵਾਂ, ਉਹ ਤਾਂ ਮੈਂ ਕੁੜੀ ਦੇ ਵਿਆਹ ਲਈ ਰੱਖੇ ਹੋ ਸਕੇ। ਉਹ ਮੈਂ ਕਿਹਾ ਜਦੋਂ ਕੁੜੀ ਦਾ ਵਿਆਹ ਕਰਨਾ ਉਦੋਂ ਨੂੰ ਮੈਂ ਦਸ ਲੱਖ ਦੀ ਐਫ ਡੀ ਕਰਾ ਕੇ ਵਿਆਹ ਕਰ ਦਊਂਗਾ। ਉਹ ਹੁਣ ਮੈਂ ਵਿਆਹ ਕਿੱਥੋਂ ਕਰੂੰਗਾ ਉਹਦਾ, ਕਿੱਦਾਂ ਕਰੂੰਗਾ?
ਸੁਣੋ ਮੇਰੀ ਗੱਲ, ਜੇ ਤੁਸੀਂ ਠੀਕ ਹੋਵੋਗੇ ਤਾਂ ਸਾਰਾ ਕੁਝ ਹੀ ਹੋ ਜਾਣਾ, ਜੇ ਹੁਣ ਤੁਸੀਂ ਏਦਾਂ, ਉਹ ਚੁੱਪ ਕਰੋ, ਹੋ ਜਾਣਾ ਠੀਕ।
ਹਾਏ ਹਾਏ, ਮੈਂ ਹੁਣ ਨਹੀਂ ਠੀਕ ਰਹਿਣਾ। ਹਾਏ ਹਾਏ, ਮੈਂ ਲੁੱਟਿਆ ਗਿਆ।
ਮੈਂ ਤੁਹਾਨੂੰ ਦੱਸਾਂ, ਜੇ ਮੇਰਾ ਕਹਿ- ਪਹਿਲਾਂ ਕਹਿਣਾ ਮੰਨਦੇ ਆ, ਸਾਨੂੰ ਦਿਨ ਨਾ ਦੇਖਣੇ ਪੈਂਦੇ
ਹਾਏ, ਉਹ ਮੈਂ ਵਿਸ਼ਵਾਸ ਕਰ ਲਿਆ ਭੈਣਾਂ ਤੇ, ਮੈਂ ਲੁੱਟਿਆ ਗਿਆ।
ਨਹੀਂ, ਤੁਸੀਂ ਤੁਸੀਂ ਜਿੱਦਾਂ ਵੀ ਕਰਕੇ ਨਾ ਐਫ ਡੀ ਤੜਾ ਲਓ, ਕੋਈ ਚੱਕਰ ਨਹੀਂ, ਪੈਸਿਆਂ ਦਾ ਕੀ ਆ, ਆਉਂਦੇ ਜਾਂਦੇ ਰਹਿੰਦੇ ਆ, ਘਰ ਬਚਾਵੋ ਆਪਣਾ।
ਹੈ, ਫੇਰ ਸਾਡੇ ਨਿਆਣੇ ਦੇ ਵਿਆਹ ਹੋ ਜਾਊਗਾ। ਆਪਣਾ ਘਰ ਬਚਾਓ।
ਹਾਏ, ਲੁੱਟ ਹੋ ਗਿਆ ਮੈਂ ਤਾਂ, ਮੈਂ ਲੁੱਟ ਹੋ ਗਿਆ, ਵਿਸ਼ਵਾਸ ਕਰਕੇ ਲੁੱਟ ਹੋ
ਮੈਂ ਤੁਹਾਨੂੰ ਕੀ
ਤੁਹਾਨੂੰ ਪਹਿਲਾਂ ਹੀ
ਗਿਆ।
ਕਹਿੰਦੀ ਹੁਣ, ਹੁਣ ਜੋ ਹੋਣਾ ਸੀ ਹੋ ਗਿਆ,
ਕਹਿੰਦੇ ਹੁੰਦੇ ਸੀ ਅਸੀਂ, ਉਦੋਂ ਤੁਸੀਂ ਮੰਨਦੇ ਨਹੀਂ ਸੀ।
ਹਾਏ ਰੱਬਾ, ਹੁਣ ਕਿਸੇ ਬੰਨੇ ਜੋਗੇ।
ਅਸੀਂ ਤੁਹਾਡੇ ਨਾਲ ਖੜੇ ਆ।
ਉਹੀ ਦਸ ਲੱਖ ਸੀ ਜਿਹੜਾ ਮੈਂ ਕੁੜੀ ਦੇ ਰੱਖਿਆ ਸੀ, ਉਹੀ ਰੱਖਿਆ ਸੀ ਮੈਂ।
ਹੋਰ ਤੁਸੀਂ ਟੈਨਸ਼ਨ ਨਾ ਲਵੋ, ਤੁਸੀਂ ਨਹੀਂ ਤੁਸੀਂ ਐਫ ਡੀ ਤੜਾਵੋ ਤੇ ਆਪਣੇ ਨਾ ਬੈਂਕ ਬੈਂਕ ਦੀ ਕਲੀਅਰ ਕਰੋ ਸਾਰਾ ਕੁਝ, ਆਪਣਾ ਘਰ ਛਡਾਵੋ ਪਹਿਲੀ
ਹਾਏ
ਕਰਾ ਲਓ ਐਫ ਡੀ, ਕੋਈ ਗੱਲ ਨਹੀਂ, ਰੱਬ ਨੇ ਪਤਾ ਨਹੀਂ ਧੀ ਦੇ ਕਰਮਾਂ ਨੂੰ ਕਿੰਨੇ ਹੋਰ ਦੇ ਦੇਣੇ ਸਾਨੂੰ।
ਗੱਲ।
ਉੱਠ ਕੇ ਉੱਥੇ ਬੈਠੋ, ਹੁਣ ਨਾ ਏਦਾਂ ਕਰੋ, ਚਲੋ ਉੱਠੋ ਉੱਠੋ, ਕੀ ਫਾਇਦਾ ਹੁਣ ਹਾਏ ਹਾਏ ਕਰਨ ਦਾ।
ਹਾਏ ਹਾਏ
ਸੋਚਿਆ ਨਹੀਂ ਹੁਣ ਕੁਝ ਵੀ ਬਣਨਾ, ਜਿੱਦਾਂ ਮੈਂ ਤੁਹਾਨੂੰ ਕਹਿੰਦੀ ਨਾ, ਹੁਣ ਹੁਣ ਕਹਿਣਾ ਮੰਨ ਲਓ, ਅੱਗੇ ਤਾਂ ਨਹੀਂ ਸਾਰੀ ਉਮਰ ਤੁਸੀਂ ਮੇਰਾ ਕਹਿਣਾ ਮੰਨਿਆ, ਹੁਣ ਕਹਿਣਾ ਮੰਨ ਲਓ।
ਹਾਏ
ਸਵੇਰ ਨੂੰ ਜਾ ਕੇ ਐਫ ਡੀ ਤੜਾਓ,
ਹਾਏ
ਕੁੜੀ ਨੂੰ ਨਾਲ ਲੈ ਜਿਓ।
ਹਾਏ।
ਮੈਂ ਤੁਹਾਨੂੰ ਕੀ ਕਹਿੰਨੀ ਆ, ਹੁਣ ਬਸ ਕਰੋ, ਟੈਨਸ਼ਨ ਨਾ ਲਵੋ ਇੰਨੀ। ਮੁੜ ਕੇ ਤੁਹਾਨੂੰ ਕੁਝ ਹੋ ਗਿਆ, ਅਸੀਂ ਤਾਂ ਮਰ ਗਏ, ਅਸੀਂ ਕਿਸੇ ਪਾਸੇ ਜੋਗੇ ਨਹੀਂ ਰਹਿਣਾ।
ਹੁਣ ਮੈਂ ਕਿਹੜਾ ਕਿਸੇ ਬੰਨੇ ਜੋਗਾ ਰਿਹਾ? ਉਹ ਮੈਂ ਕਿਸੇ ਬੰਨੇ ਜੋਗਾ ਨਹੀਂ ਰਿਹਾ।
ਦੇਖ ਤਾਂ ਸਮਝਦੇ ਆ ਪ੍ਰੀਤ, ਫੇਰ ਹੁਣ ਹੁਣ ਕਹੀ ਤਾਂ ਜਾਂਦੇ ਇਹਨਾਂ ਨੂੰ ਵੀ ਏਦਾਂ ਕਰ
ਹਾਏ,
ਨਹੀਂ, ਉਹਨਾਂ ਦੇ ਨਾਲ ਗੱਲ ਕਰਨੀ ਸੀ, ਕਿੱਥੇ ਨੂੰ ਗਿਆ ਏਜੰਟ, ਕਿੱਥੇ ਨੂੰ ਭੱਜਿਆ, ਕੋਈ ਗੱਲਬਾਤ ਇਹਨਾਂ ਨੇ ਕੀਤੀ ਨਹੀਂ।
ਲਓ। ਪ੍ਰੀਤ, ਮੈਂ ਕਿਹਨਾਂ ਗੱਲ ਕਰਨੀ ਆਪਣੀ, ਉਹ ਸੁਣਦੀਆਂ ਗੱਲਾਂ ਅਗਲੀਆਂ।
ਮੈਂ ਜਾ ਮੈਨੂੰ ਧਮਕੀ ਦਿੰਦੀ ਆ, ਜੇ ਮੈਨੂੰ ਫੋਨ ਕਰਕੇ ਦੁਖੀ ਕੀਤਾ ਜਾਂ ਮੈਨੂੰ ਪਰੇਸ਼ਾਨ ਕੀਤਾ, ਮੇਰੇ ਤੋਂ ਪੈਸੇ ਮੰਗੇ, ਮੈਂ ਕੁਝ ਖਾ ਕੇ ਮਰ ਜਾਣਾ, ਮੈਂ ਫਾਹਾ ਲੈ ਲੈਣਾ।
ਪ੍ਰੀਤ, ਤੇਰੀ ਛੋਟੀ ਭੂਈ ਦਾ ਵੀ ਦਸ ਲੱਖ ਆ, ਉਹ ਤੋਂ ਵੀ ਕਹਿੰਦੀ ਦਸ ਲੱਖ ਲੈ ਆਇਆ, ਦੱਸਦੇ ਆ।
ਹਾਏ, ਕਹਿੰਦੀ ਦਸ Sunita ਕੋਲ ਲਿਆ, ਪੰਜ ਮੈਂ ਵਿਆਜ ਤੇ ਫੜਿਆ ਮੇਰਾ। ਕਹਿੰਦੀ ਦੇਖੋ ਮੈਂ ਪੰਦਰਾਂ ਕਿੱਥੋਂ ਦੇਣਾ? ਮੇਰਾ ਨਹੀਂ ਸੋਚਿਆ ਵੀ ਤੂੰ ਕਿੱਥੋਂ ਦੇਣਾ, ਤੇਰਾ ਤਾਂ ਘਰੇ ਹੀ ਜਾਂਦਾ ਲੱਗਣਾ।
ਉਹਨਾਂ ਨੇ ਜੇ ਸੋਚਣਾ ਹੁੰਦਾ ਨਾ, ਉਹ ਫੇਰ ਵੀ ਮੇਰੇ ਨਾਲ ਮਾੜੀ ਮੋਟੀ ਸਾਂਝੀ ਗੱਲ ਕਰਦੀਆਂ, ਬੰਦੇ ਦੀ ਸੌ ਸਲਾਹ ਹੋ ਜਾਂਦੀ ਆ। ਲੱਖ ਨਾ ਦੋ ਲੱਖ, ਸਿੱਧਾ ਦਸ ਲੱਖ ਕਹਿ ਹੁੰਦਾ, ਨਗਦ ਦਿੱਤਾ ਸਾਢੇ ਦਸ ਲੱਖ ਹੋ ਗਿਆ। ਅਸੀਂ ਕਿੱਥੇ ਜੋਗੇ ਰਹੇ ਆ? ਹੁਣ ਕਹਿਣੇ ਤਾਂ ਕਹੀ ਜਾਂਦੇ ਆ, ਚਲੋ ਨਾ ਟੈਨਸ਼ਨ ਲਓ, ਇਹ ਟੈਨਸ਼ਨ ਦਿੱਤਿਆਂ ਨਹੀਂ ਆਉਂਦੀ, ਆਪਣੇ ਆਪੇ ਆ ਜਾਂਦੀ।
Sunita, ਮੈਂ ਕਿਹਾ ਮੈਂ ਤਾਂ ਅੱਜ ਸੱਚੀ ਹੋਇਆ ਹੀ ਆ।
ਹੂੰ। ਅੱਛਾ।
ਭਾਜੀ ਨੂੰ ਮੈਂ ਫੋਨ ਕਰਕੇ ਦੱਸਿਆ, ਮੈਂ ਕਿਹਾ ਭਾਜੀ ਮੈਂ ਤਾਂ ਬਹੁਤ ਰੋਈ ਕਰਲਾਈ ਕਿ ਭਾਜੀ ਮੇਰਾ ਏਜੰਟ ਪੈਸੇ ਲੈ ਕੇ ਨੱਠ ਗਿਆ ਪੱਚੀ ਲੱਖ ਰੁਪਈਆ, ਮੈਂ ਕੀ ਕਰਾਂ ਦੱਸ ਹੈਂ।
ਅੱਛਾ। ਅੱਛਾ।
ਦਸ ਲੱਖ Sunita ਦਾ ਵੀ ਮਰ ਗਿਆ, ਪੰਜ ਲੱਖ ਮੇਰਾ ਵੀ ਮਰ ਗਿਆ ਤੇ ਦਸ ਲੱਖ ਤੁਹਾਡਾ ਵੀ ਗਿਆ।
ਅੱਛਾ।
ਤੇ ਭਾਜੀ ਕਹਿੰਦਾ ਹੈਂ ਉਹ ਕਿੱਦਾਂ? ਮੈਂ ਕਿਹਾ ਮੈਨੂੰ ਨਹੀਂ ਪਤਾ ਭਾਜੀ, ਮੈਂ ਤਾਂ ਲੁੱਟ ਹੋ ਗਈ ਤੇ ਸਾਡੀ ਤਾਂ barbadi ਹੋ ਗਈ।
ਅੱਛਾ, ਤੂੰ ਸੱਚੀ ਹੋਇਆ ਈ ਭਾਜੀ ਮੋਰੇ?
ਮੈਂ ਤਾਂ ਸੱਚੀ ਹੋ ਗਈ, ਹੁਣ ਤਾਂ ਹੋਂਕਾ ਲੱਗ ਗਿਆ ਤੇ ਮੈਂ ਤਾਂ ਸੱਚੀ ਹੋ ਗਈ।
ਅੱਛਾ।
ਭਾਜੀ ਕਹਿੰਦਾ ਹੈਂ ਏਦਾਂ ਕਿੱਦਾਂ ਹੋ ਗਈ?
ਹੂੰ,
ਭਾਜੀ ਨੂੰ ਤਾਂ ਐ ਲੱਗਿਆ ਕਿ ਜਿੱਦਾਂ ਮੈਂ ਸੱਚ ਬੋਲਦੀ ਆ।
ਅੱਛਾ, ਜਿਹੜਾ ਲੋਨ ਚੱਕਿਆ ਸੀ ਉਹਦੀਆਂ ਕਿਸ਼ਤਾਂ ਕੌਣ ਭਰੂਗਾ?
ਹੋਰ ਕੀ, ਲੈ ਦੱਸ, ਹੈ ਦਿਮਾਗ ਥੋਥਾ, ਅਸੀਂ ਕਾਹਨੂੰ ਭਰਨੀਆਂ ਕਿਸ਼ਤਾਂ, ਆਪੇ ਭਾਜੀ ਭਾਬੀ ਭਰੂਗੇ, ਅਸੀਂ ਤਾਂ ਆਪਣਾ ਹਿੱਸਾ ਲੈ ਲਿਆ।
ਉਹ ਤਾਂ ਭਰੂਗੇ। ਅੱਛਾ, ਹੈਗਾ ਤੇਰੇ ਕੋਲ ਦਸ ਲੱਖ ਰੁਪਈਆ?
ਲੈ ਹੋਰ ਤੈਨੂੰ ਕੀ ਲੱਗਦਾ ਮੈਂ ਅੜਾਤਾ?
ਅੱਛਾ, ਫੇਰ ਪੰਜ ਮੈਨੂੰ ਵੀ ਦੇਣਾ ਆ ਤੈਂ?
ਨਾ ਮੇਰੀ ਗੱਲ ਸੁਣ, ਦਿਮਾਗ ਲਾਂਦੀ ਮੈਂ ਰਹਿ ਗਈ ਤੇ ਤੇਰਾ ਪੰਜ ਤੈਨੂੰ ਕਿੱਥੋਂ ਦੇ ਦੇਵਾਂ ਮੈਂ?
ਨਹੀਂ, ਤੂੰ ਜੇ ਨਹੀਂ ਦੇਣਾ ਤਾਂ ਤਾਂ ਦੱਸ ਦੇ, ਦੇਣਾ ਤਾਂ ਦੱਸ ਦੇ ਮੈਨੂੰ।
ਮੇਰੀ ਗੱਲ ਮੇਰੀ ਗੱਲ ਸੁਣ, ਤੈਨੂੰ ਮੈਂ ਪੰਜਾਹ ਹਜ਼ਾਰ ਰੁਪਇਆ ਦੇ ਦੂੰਗੀ ਵਿੱਚੋਂ।
ਪੰਜਾਹ ਨਹੀਂ ਲੈਣਾ ਮੈਂ, ਪੰਜ ਲੈਣਾ ਪੂਰਾ।
ਕਿੰਨੀ ਸੁਨੱਖੀ ਬਣਦੀ, ਮੂੰਹ ਧੋ ਕੇ ਆ ਪਹਿਲਾਂ।
ਉਹ ਤਾਂ ਧੋਇਉਂਗੀ ਬਾਅਦ ਚੋਂ, ਤੂੰ ਪਹਿਲਾਂ ਮੇਰੀ ਗੱਲ ਸੁਣ। ਜੇ ਪੰਜ ਨਹੀਂ ਦੇਣਾ ਤਾਂ ਮੈਂ ਤੇਰਾ ਫੇਰ ਚਿੱਠਾ ਸਾਰਾ ਹੀ ਖੋਲ ਕੇ ਆਣਾ ਭਾਜੀ ਕੋਲ ਫੇ।
ਨਾ ਨਾ, ਤੂੰ ਨੀ ਕੁਛ ਵੀ ਕਹਿਣਾ, ਚੱਲ ਮੈਂ ਤੈਨੂੰ ਦੋ ਲੱਖ ਦੇ ਦੂੰਗੀ, ਦੋ ਲੱਖ ਦੇ ਦੂੰਗੀ।
ਹੋ ਗਈ ਆ ਨਾ ਸਿੱਧੀ ਹੁਣ ਤੂੰ? ਦੋ ਨਹੀਂ ਲੈਣਾ, ਪੰਜ ਲੈਣਾ ਮੈਂ।
ਨਹੀਂ ਤੇਰਾ ਦਿਮਾਗ ਖਰਾਬ ਹੋਇਆ ਵਾ, ਕਿੱਡੀ ਮੂੰਹ ਅੱਡਦੀ ਆ, ਐਨੀ ਹੰਕਾਰ ਗਈ ਤੂੰ ਹੈਂ।
ਦਿਮਾਗ ਤਾਂ ਤੇਰਾ ਖਰਾਬ ਹੋਇਆ, ਹੰਕਾਰੀ ਤਾਂ ਤੂੰ ਪਈ ਆ।
ਜੇ ਤੂੰ ਭੁੱਖ ਖਿਲਾਰਨੀ ਸੀ ਮੈਨੂੰ ਪਹਿਲਾਂ ਦੱਸ ਦਿੰਦੀ, ਮੈਂ ਵੀਹ ਲੱਖ ਦਾ ਲੋਨ ਕਰਾ ਲੈਂਦੀ।
ਤੂੰ ਮੈਨੂੰ ਦੱਸਿਆ
ਮੈਂ ਤਾਂ ਤੇਰਾ ਹਿੱਸਾ ਰੱਖਿਆ ਨਹੀਂ, ਨਾ ਤੂੰ ਮੈਨੂੰ ਕਿਹਾ।
ਨਹੀਂ, ਤੂੰ ਫੇਰ ਮੈਨੂੰ ਦੱਸ ਕੇ ਲੋਨ ਲੈਂਦੀ।
ਹੱਦ ਹੋ ਗਈ ਦਿਮਾਗ ਦੇ, ਤੈਨੂੰ ਦੱਸਿਆ ਹੀ ਸੀ ਮੈਂ ਲੈਣ ਚੱਲੀ ਆ ਪੈਸੇ।
ਮੈਂ ਤੈਨੂੰ ਪਹਿਲੇ ਹੀ ਕਿਹਾ ਸੀ ਪੰਜ ਮੈਂ ਲੈਣਾ ਆ ਵਿੱਚੋਂ, ਚਾਹੇ ਦਸ ਕਰਾ ਚਾਹੇ ਵੀਹ ਕਰਾ।
ਦੇ ਪਿੰਡ ਬਸਿਆ ਨਹੀਂ, ਮੰਗਤੇ ਪਹਿਲੇ ਹੀ ਦਰ ਤੇ ਆ ਕੇ ਖੜ ਗਏ।
ਤੂੰ ਭਾਜੀ ਨੂੰ ਤਾਂ ਔਕਾਤ ਆਪਣੀ ਦਿਖਾਇਆ ਹੀ, ਤੂੰ ਹੁਣ ਮੈਨੂੰ ਵੀ ਦਿਖਾਈ ਜਾਨੀ ਆ।
ਨਹੀਂ Sunita, ਤੈਂ ਇੰਨਾ ਮੂੰਹ ਕਾਹਦੇ ਚਪੜ ਚਪੜ ਪਾੜਿਓ ਆ? ਐਨੀ ਭੁੱਖ ਖਿਲਾਰ ਲਈ ਤੂੰ ਪੈਸਿਆਂ ਲਈ।
ਭੁੱਖ ਤਾਂ ਤੂੰ ਖਿਲਾਰੀਓ ਸੀ ਪੈਸਿਆਂ ਦੀ।
ਜੇ ਤੂੰ ਲੈਣੇ ਸੀ, ਤੂੰ ਆਪਣੀ ਭੁੱਖ ਖਿਲਾਰਨੀ ਸੀ, ਤੂੰ ਮੈਨੂੰ ਪਹਿਲਾਂ ਹੀ ਕਹਿ ਦਿੰਦੀ।
ਨਹੀਂ, ਪਹਿਲਾਂ ਤਾਂ ਮੈਂ ਕਹਿ ਦਿੰਦੀ, ਤੈਨੂੰ ਨੀ ਸ਼ਰਮ ਹੈਗੀ ਵੇ ਦੋਨਾਂ ਨੇ ਇਕੱਠੀਆਂ ਨੇ ਰਲ ਕੇ ਲੈਣੇ ਆ ਪੈਸੇ। ਤੂੰ ਪ੍ਰਧਾਨ ਕਿੱਦਾਂ ਕੱਲੀ ਬਣ ਗਈ?
ਮੈਨੂੰ ਨਹੀਂ ਸੀ ਪਤਾ ਤੂੰ ਵੀ ਟਾਕੀ ਲਾਉਣੀ ਆ ਵਿੱਚੋਂ।
ਨੇ ਆਹੋ ਟਾਕੀ ਲਾਉਣੀ ਆ, ਤੈਨੂੰ ਨੀ ਪਤਾ ਭੈਣ ਨਾਲ ਖੜੀ ਆ ਤੇਰੇ। ਹੁਣ ਹੁਣ ਕੱਲੀ ਹੋ ਗਈ, ਪ੍ਰਧਾਨ ਬਣ ਗਈ, ਪੈਸਿਆਂ ਵਾਲੀ ਹੋ ਗਈ।
ਕਰਦੀ ਤਾਂ ਦੇਖ ਕਿੱਦਾਂ ਆ। ਤਾਂ ਹੋਰ ਮੈਂ ਕੀ ਕਰਾਂ ਦੱਸ ਫਿਰ?
ਜੇ ਤੂੰ ਮੈਨੂੰ ਦੇਣਾ ਪੰਜ ਲੱਖ ਹੁਣ ਦੱਸ ਦੇ, ਨਹੀਂ ਦੇਣਾ ਤਾਂ ਦੱਸ ਦੇ।
ਹਾਂ, ਕਿਹੜੀ ਧਮਕੀ ਦਿੰਨੀ ਤੂੰ ਮੈਨੂੰ?
ਧਮਕੀ ਮੈਂ ਦੇਣੀ ਆ, ਦੱਸ ਦੇ ਕਿੱਦਾਂ ਕਰਨੀ, ਹੁਣ ਦੇਣਾ ਕਿ ਨਹੀਂ ਦੇਣਾ? ਸਵੇਰੇ ਫੇਰ ਤੇਰਾ ਚਿੱਠਾ ਖੋਲ ਕੇ ਆਵਾਂ ਭਾਜੀ ਕੋ ਮੈਂ ਜਾ ਕੇ।
ਮੇਰੀ ਗੱਲ ਇੱਕ ਸੁਣ, ਚੁੱਪ ਕਰ ਜਾ, ਮੈਨੂੰ ਸੋਚਣ ਦਾ ਟਾਈਮ ਦੇ, ਮੈਂ ਤੈਨੂੰ ਕੱਲ ਨੂੰ ਦੱਸੂਗੀ।
ਨਹੀਂ, ਸੋਚਣ ਦਾ ਟਾਈਮ ਦੇ, ਜਦੋਂ ਭਾਜੀ ਤੋਂ ਲਏ ਸੀ ਉਦੋਂ ਤਾਂ ਸੋਚ ਕੇ ਲਏ ਸੀ। ਸਹੀ ਕਿੱਦਾਂ ਹਲਕੀ ਪਈ ਆ, ਦਸ ਲੱਖ ਨੂੰ ਘਰ ਮਾਰੀ ਜਾਂਦੀ ਆ ਇਹ।
ਨਹੀਂ, ਟਕਾਰ ਤਾਂ ਤੂੰ ਵੀ ਨਹੀਂ ਮਾਰਨਾ ਦਸ ਲੱਖ ਨੂੰ।
ਨਹੀਂ, ਹਜੇ ਤਾਂ ਭਾਜੀ ਦੇ ਹੀ ਪੈਸੇ ਆ, ਜੇ ਤੇਰੇ ਆਪਣੇ ਪੈਸੇ ਹੁੰਦੇ ਫੇਰ ਤਾਂ ਤੈਨੂੰ ਪਾਣੀ ਨੀ ਸੀ ਲੰਘਣਾ, ਤੈਨੂੰ ਤਾਂ ਮੌਤ ਆਣੀ ਸੀ ਫੇਰ ਤੈਨੂੰ।
ਨਾ ਤੂੰ ਗੱਲਾਂ ਕਿੱਦਾਂ ਦੀਆਂ ਕਰਦੀ ਆ ਬੇਸ਼ਰਮੇ ਜਿਹੀਏ?
ਬੇਸ਼ਰਮ ਤਾਂ ਤੂੰ ਹੋਈਆਂ ਆ ਪੈਸੇ ਲੈ ਕੇ।
ਹੈ ਕਿੱਡਾ ਤੈਨੂੰ ਕਿਹਾ ਕੱਲ ਨੂੰ ਲੈ ਲਈ ਮੇਰੇ ਤੋਂ ਹਿਸਾਬ ਜਿਹੜਾ ਲੈਣਾ ਤੂੰ, ਚੰਦਰੀ ਰੂਹ।
ਚੰਦਰੀ ਰੂਹ ਤੇਰੀ ਹੋਣੀ ਆ।
ਦੇਖੀ ਕਿੱਦਾਂ ਹਲਕੀ ਫਿਰਦੀ ਆ।
ਲੈ
ਤਾਂ ਹੀ ਕਹਿੰਦੇ ਆ ਰਿਸ਼ਤੇ ਨਹੀਂ ਰੱਖਣੇ ਚਾਹੀਦੇ, ਪੈਸਾ ਹੀ ਪ੍ਰਧਾਨ ਆ ਸਾਰੇ ਪਾਸੇ।
ਤੂੰ ਤਾਂ ਨਾ ਭਰਾ ਪੱਲੇ ਰੱਖਣਾ ਨਾ ਭੈਣ ਪੱਲੇ ਰੱਖਣੀ ਆ।
ਆ ਦੇਖ ਤਾਂ ਲੱਛਣ ਕੀ ਕਰਦੀ ਫਿਰਦੀ। ਮੈਨੂੰ ਨੀ ਲੋੜ ਤੁਹਾਡੇ ਵਰਗੇ ਭੈਣਾਂ ਭਰਾਵਾਂ ਦੀ, ਮੇਰੇ ਲਈ ਤਾਂ ਪੈਸਾ ਹੀ ਆ ਪ੍ਰਧਾਨ।
ਕੋਈ ਨੀ, ਜਿੱਦਣ ਪੈਸਾ ਖਤਮ ਹੋ ਗਿਆ ਨਾ ਉਦਣ ਦੇਖੀ ਫੇਰ ਤੇਰਾ ਹਾਲ ਦੇਖੀ ਕੀ ਹੋਣਾ।
ਅੱਛਾ, ਤੂੰ ਆਪਣਾ ਸੁਧਾਰ ਆਪਣੇ ਹਾਲ ਨੂੰ, ਮੇਰਾ ਛੱਡ ਤੂੰ।
ਆਹੋ ਆਹੋ, ਕੋਈ ਨੀ, ਫੇਰ ਖੜੀ ਸਹੀ ਸਾਡੇ ਬਰਾਬਰ ਆ ਕੇ, ਫੇਰ ਤੈਨੂੰ ਮੈਂ ਤੇ ਭਾਜੀ ਦੱਸਾਂਗੇ।
ਕਿੱਡੀ ਵੱਡੀ ਹੰਕਾਰਨ ਲੈ, ਪੈਸੇ ਨੂੰ ਪਿੱਛੇ ਦੇਖਦਾ ਸੀ ਦਸ ਜਾਂਦੀ,
ਆਹੋ, ਪੈਸੇ ਪਿੱਛੇ ਤਾਂ ਤੂੰ ਹੰਕਾਰੀ ਪਈ ਆ।
ਦਸ ਲੱਖ ਪਿੱਛੇ ਜਾਨੀ ਆ ਤੂੰ।
ਤੂੰ ਜਾਨੀ ਦਸ ਲੱਖ ਪਿੱਛੇ, ਮੈਂ ਨਹੀਂ ਜਾਂਦੀ।
ਨਹੀਂ ਜੇ ਹਲਕੀ ਉਹ ਲੈਣਾ ਹੀ ਸੀ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ।
ਨੀ ਪਹਿਲਾਂ ਦੀਆਂ ਗੱਲਾਂ ਛੱਡ, ਹੁਣ ਤੂੰ ਮੈਨੂੰ ਦੇਣਾ ਜਾਂ ਨਹੀਂ ਦੇਣਾ ਤਾਂ ਦੱਸ।
ਕੱਲ ਨੂੰ ਦੱਸੂਗੀ।
ਦੱਸਣਾ ਮੈਨੂੰ ਕੱਲ੍ਹ ਨੂੰ, ਜੇ ਨਾ ਦੱਸਿਆ ਤੇਰਾ ਚਿੱਠਾ ਨਹੀਂ ਖੋਲ ਦਿੱਤਾ ਮੈਂ ਦੇਖੀ ਤੇਰਾ ਹਾਲ ਕੀ ਕਰਦੀ ਤੇ।
ਇਹ ਖਾ ਕੇ ਬਿੱਲੀ ਹੱਜ ਨੂੰ ਚੱਲੀ। ਚੱਲ ਤੱਤੀ ਨਾ ਹੋ, ਮੈਂ ਚੱਲੀ ਆ, ਇੱਥੇ ਹੀ ਜ਼ਬਾਨ ਬੰਦ ਕਰ ਲਾ। ਕੱਲ ਨੂੰ
ਜਵਾਨ ਤਾਂ ਮੈਂ ਇੱਕ ਦਿਨ ਲਈ ਕਰ ਲੈਨੀ ਆ, ਜੇ ਤਾਂ ਮੈਨੂੰ ਸ਼ਾਮ ਤੱਕ ਤੈਂ ਕੋਈ ਨਹੀਂ ਸਿਲਸਿਲਾ ਦਿੱਤਾ ਪੈਸਿਆਂ ਦਾ, ਫੇਰ ਦੇਖੀ ਅਗਲੀ ਸਵੇਰ ਨੂੰ ਨਾ ਮੈਂ ਭਾਜੀ ਕੋ ਜਾ ਵੱਜਣਾ।
ਹੁਣ ਆਪਣੀ ਲੁਤਰੀ ਇੱਥੇ ਹੀ ਬੰਦ ਕਰ ਲਾ, ਕੱਲ ਨੂੰ ਤੈਨੂੰ ਸ਼ਾਮ ਤੱਕ ਆਉਂਗੀ ਮੈਂ ਦੱਸਣ। ਚੱਲ ਚੰਗਾ,
ਠੀਕ ਆ? ਨਾਲੇ ਇੱਕ ਗੱਲ ਹੋਰ ਸੁਣ ਲੈ ਮੇਰੀ, ਜੇ ਤੂੰ ਨਾਕ ਜਵਾਨ ਆਪਣੀ ਪੱਕੀ ਕੀਤੀ, ਨਾਲੇ ਤੂੰ ਭਾਜੀ ਤੋਂ ਵੀ ਜਾਂਦੀ ਲੱਗੂਗੀ, ਨਾਲੇ ਮੇਰੇ ਤੋਂ ਵੀ ਜਾਂਦੀ ਲੱਗੂਗੀ।
ਏ ਚੱਲ ਚੱਲ ਕਰਦੀ ਆ ਤੇਰਾ ਹਿਸਾਬ ਕੱਲ ਨੂੰ।
ਆਹੋ, ਕੋਈ ਨੀ, ਆ ਜਾਣਾ ਕੱਲ ਦਾ ਦਿਨ, ਫੇਰ ਦੇਖਦੇ ਆ ਕੌਣ ਪੱਲੇ ਆ ਤੇਰੇ। ਇਹਨੂੰ ਤਾਂ ਮੈਂ ਸਿੱਧੀ ਕਰਦੀ ਆ ਜਿਹੜੀ ਕੱਲੀ ਜਾ ਵੱਜੀ ਭਾਜੀ ਕੋਲ। ਐਨੀ ਬੇਸ਼ਰਮ ਹੋਈ ਉਹ ਪੈਸਿਆਂ ਲਈ, ਇੰਨਾ ਹੰਕਾਰ ਪੈਸਿਆਂ ਲਈ ਇਸ ਕੁੜੀ ਦੇ ਦਿਲ 'ਚ ਭਰਿਆ ਵਾ। ਏਦਾਂ ਦੀ ਰੂਹ ਪਤਾ ਨੀ ਕਿੱਥੋਂ ਆ ਗਈ ਸਾਡੇ ਘਰ ਦੇ ਵਿੱਚ। ਭਾਜੀ ਨੂੰ ਵੀ ਲੁੱਟਣ ਤੇ ਹੋਈ ਆ, ਮੈਨੂੰ ਵੀ ਕਹਿੰਦੀ ਆ ਵੀ ਤੈਨੂੰ ਵੀ ਨੀ ਦੇਣੇ ਪੈਸੇ ਮੈਂ, ਏਦਾਂ ਕਿੱਦਾਂ ਹੋ ਜੂਗੀ?